ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਇੱਕ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ, ਹੋਰ ਕਿਸੇ ਦਾ ਵੀਰ ਭਰਾ ਦਾ ਫਾਇਦਾ ਹੋ ਸਕੇ ਜੀ। ਅੱਜ ਇੱਕ ਜਰਸੀ ਆ ਵੱਛੀ ਸੂਣ ਵਾਲੀ, ਬਹੁਤ ਚੰਗੀ ਵੀਰ ਕੋਲ, ਤੇ ਇੱਕ ਸੂਈ ਆ ਵੱਛੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੇ?
ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ, ਹੋਰ ਸੁਣਾਓ ਕਿੱਦਾਂ ਤੁਹਾਡੇ ਫਿਰ?
ਹੋਰ ਸਿਹਤਾਂ ਕਾਇਮ ਜੇ? ਕਿਰਪਾ ਮਾਲਕ ਦੀ ਜੀ।
ਕਿੱਦਾਂ ਮੱਝ ਗਾਈਆਂ ਦੱਸੋ ਮੈਨੂੰ।
ਗਾਈਆਂ ਤੁਹਾਨੂੰ ਪਤਾ ਫਿਰ ਮਾਲ, ਤੁਹਾਨੂੰ ਪਤਾ ਹੁਣ ਥੋੜ੍ਹੀ ਜਿਹੀ ਗਰਮੀ ਦੇ ਕਰਕੇ ਖਿੱਚ ਹੋਈ ਮਾਲ ਦੀ ਥੋੜ੍ਹੀ ਜੀ,
ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂ
ਤੇ ਬਾਹਰੋਂ ਵੀ ਥੋੜ੍ਹੀਆਂ ਮੁੱਲੀ ਮਿਲਦੀਆਂ ਵਾ, ਤੇ ਜਿੱਦਾਂ ਮਿਲ ਜਾਂਦੀਆਂ ਆਪਾਂ ਉਦਾਂ ਹੀ ਲਈ ਲਈ ਜਾਂਦੇ ਆ।
ਹਾਂਜੀ ਹਾਂਜੀ, ਆਹ ਜਿੱਦਾਂ ਬਾਜ਼ਾਰ ਦੇ ਹਿਸਾਬ ਨਾਲ ਹੀ ਹੈਗੇ।
ਹਾਂਜੀ ਹਾਂਜੀ, ਬਾਜ਼ਾਰ ਦੇ ਸਾਨੂੰ ਤੁਹਾਨੂੰ ਪਤਾ ਚੱਲਣਾ ਪੈਂਦਾ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਵੇਖੋ ਮੱਛੀਆਂ ਦੋ ਆਪਣੇ ਕੋਲ ਜ਼ਿਆਦੀਆਂ ਚੰਗੀਆਂ।
ਤੇ ਆਪਣਾ ਪਹਿਲਾ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਨੰਬਰ ਆਪਣਾ ਚੁਰਾਸੀ ਤਿੰਨ ਬਹੱਤਰ ਪੰਤਾਲੀ ਤਿੰਨ ਸੌ ਦੋ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ,
ਜ਼ਿਲ੍ਹਾ ਪਿੰਡ ਮੱਤੇਵਾਲ,
ਹਾਂਜੀ, ਠੀਕ ਹੈ ਜੀ।
ਪਿੰਡ ਮੱਤੇਵਾਲ। ਹਾਂਜੀ ਹਾਂਜੀ।
ਤੇ ਆਹ ਵੱਛੀ ਦਾ ਕਿੱਦਾਂ ਜੀ?
ਇਹ ਵਛੀ ਛਿੱਗੀ ਆ, ਦੂਜਾ ਸੂਆ ਜੇ, ਪਰਸੋਂ ਦੀ ਸੂਈ ਆ।
ਰਾਜੀ
ਅੱਛਾ ਜੀ, ਵੱਛੀ ਦਾ ਮਗਰ?
ਹਾਂਜੀ, ਛੇ ਦੰਦ ਆ, ਕਹਿ ਨਹੀਂ ਦੇਣਾ ਹੈ ਵਾ, ਛੇ ਦੱਸਣੇ ਆ।
ਅੱਛਾ, ਤੇ ਵੱਛਾ ਤੇ ਵੱਛੀ ਮਗਰ?
ਵੱਛੀ ਬਹੁਤ ਝੋਟੀ ਦੀ ਆ।
ਵਛੀ ਮਗਰ ਆ,
ਵੱਛੀ ਨਾੜੂ ਤੇ ਆ।
ਹਾਂ, ਨਾੜੂ ਦੇ ਬੱਚੇ
ਨਾੜੂ ਤੇ ਬੱਚਾ ਭਾਜੀ ਆ ਵੇਖੋ,
ਹਾਂ,
ਤਿੰਨਾਂ ਦਿਨਾਂ ਸੂਈ।
ਤਿੰਨਾਂ ਦਿਨਾਂ ਦੀ ਸੂਈ, ਸੋਲਾਂ ਕਿਲੋ ਦੁੱਧ ਭਾਜੀ ਇਹਦੇ ਕੋਲ ਕੰਡੇ ਵਾਲਾ ਵਾ।
ਕੱਢਿਓ ਜੀ ਬਾਹਰ ਵੱਛੀ। ਸੋਲਾਂ ਕਿਲੋ, ਥਾਣੀ ਬਹੁਤ ਚੰਗਾ ਵੱਛੀ
ਪਹਿਲੇ ਸੂਏ ਭਾਜੀ ਬਾਈ ਤੇਈ ਕਿਲੋ ਦੁੱਧ ਵਛੀ ਨੇ ਚਵਾਇਆ ਵਾ। ਠੰਡਾ ਠੰਡਾ
ਪਹਿਲੇ ਸੂਏ,
ਅਜੇ ਬੋਲਾ ਤਿੰਨਾਂ।
ਭਾਜੀ, ਛਿੱਗੀ ਭਾਜੀ,
ਠੰਡਾ ਕਰਕੇ। ਵੱਛੀ ਵੀ ਬਹੁਤ ਚੰਗੀ ਹੈ ਜੀ, ਵੱਛੀ ਨੂੰ ਥਾਣੀ ਬਹੁਤ ਚੰਗਾ ਲੱਗਾ ਜੀ। ਆਹ ਵੇਖੋ ਵੱਛੀ, ਜਾਣ ਦਿਓ ਜੀ, ਲੈ ਆਓ ਲੈ ਆਓ। ਆਹ ਵੇਖੋ ਵੱਛੀ।
ਬੱਚੇ ਤਾਂ ਸਾਰੇ ਜ਼ਿਆਦਾ ਕਰਦੀ ਭਾਜੀ।
ਹਾਂ, ਵੱਛੀ ਦਾ ਜ਼ਿਆਦਾ ਕਰਦੀ ਹੈ ਨਾ। ਚਲੋ, ਵੱਛੀ ਮਗਰ ਆ ਗਈ ਹੈ ਜੀ।
ਠੰਡੀ ਠੰਡੀ ਭਾਜੀ ਬੜੀ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਲੋੜ ਨਹੀਂ ਨਿਆਣੇ ਦੀ, ਸੀਲ ਸੁਲੱਗ ਬਹੁਤ ਆ।
ਠੀਕ ਹੈ ਜੀ। ਹਾਂ, ਆਹ ਵੇਖੋ, ਸੀਲ ਬਹੁਤ ਠੰਡੀ ਹੈ।
ਹਾਂਜੀ ਹਾਂਜੀ। ਐਰਕਾ ਭਾਈ ਜੀ ਜ਼ਿਆਦਾ ਨਹੀਂ ਆਪਾਂ ਕਹਿੰਦੇ ਤੁਹਾਨੂੰ, ਚੱਲ ਬਾਈ ਕਿਲੋ ਪਹਿਲੇ ਨੇ ਦਿੱਤਾ ਵਾ, ਤੇਈ ਚੌਵੀ ਕਿਲੋ ਹੁਣ ਵੀ ਚਵਾਈ ਜਾਊਗੀ ਖੁੱਲਾ ਡੁੱਲਾ।
ਹਾਂ, ਠੀਕ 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 ਹੈ,
ਹਾਂਜੀ ਹਾਂਜੀ। ਬਾਕੀ ਜਾਤ ਨਸਲ ਬਰੀਡ ਪੂਰੀ ਆ। ਆ ਵੇਖ ਲਓ, ਦੰਦ ਵੀ ਵਿਖਾ ਦਿੰਦੇ ਤੁਹਾਨੂੰ, ਇਹ ਨਹੀਂ ਵੀ ਕਹਿ ਦੇਣਾ। ਆ ਵੇਖੋ ਭਾਜੀ, ਛੇ ਦੰਦ ਹੋਣਗੇ। ਓਏ ਓਏ,
ਚਲੋ ਠੀਕ ਆ,
ਨਹੀਂ ਨਹੀਂ, ਉਹ ਵਿਖਾ ਦਈਏ ਮਾੜੇ।
ਠੀਕ ਹੈ, ਕੋਈ ਨਹੀਂ, ਆਣ ਕੇ
ਕੋਈ
ਆ ਵੇਖੋ,
ਚੈੱਕ ਕਰਕੇ ਆਪੇ ਲੈ ਜੇ।
ਨਹੀਂ, ਚੈੱਕ ਕਰਕੇ ਲੈ
ਨਹੀਂ ਨਹੀਂ,
ਹਾਂਜੀ ਹਾਂਜੀ,
ਜਾਣਗੇ।
ਛਿੱਗੀ ਆ, ਸ਼ੋਰ ਛਿੱਗੀ ਆ, ਆਪਾਂ ਇਹ ਨਹੀਂ ਕਹਿਣਾ ਦੂਜਾ ਸੂਆ, ਵੱਛੀ ਬਹੁਤ ਚੰਗੀ।
ਹਾਂ ਹਾਂਜੀ ਹਾਂਜੀ। ਵੱਛੀ ਬਹੁਤ ਚੰਗੀ ਹੈ, ਹਾਈਟ ਹੁਈਟ ਬਹੁਤ ਚੰਗੀ। ਹਾਂਜੀ, ਦੱਸਿਓ ਜੀ।
ਹਾਂਜੀ ਹਾਂਜੀ। ਸੱਤਰ ਦੀ ਦੇ ਦਈਏ, ਚੱਲ ਪੈਂਹਠ ਹਜ਼ਾਰ ਦੀ ਦੇ ਦਿੰਦੇ ਸ਼ਾਹ ਜੀ, ਹਜ਼ਾਰ ਛੋੜ ਕਰ ਦਾਂਗੇ ਜੇ ਕੋਈ ਜ਼ਿਆਦਾ ਮਾਨਤਾ ਨਾ ਕਹੂਗਾ ਤੇ।
ਨਜਾਇਜ਼ ਜਿਹਾ ਜਾਣ ਦੋ, ਹਜ਼ਾਰ ਛੱਡ ਦੋ। ਠੀਕ ਹੈ, ਠੀਕ ਹੈ ਜੀ।
ਚਲੋ ਠੀਕ ਠੀਕ।
ਤੇ ਆਹ ਵੱਛੀ ਕਿੱਦਾਂ ਜੀ?
ਇਹ ਭਾਜੀ ਜਰਸੀ, ਦੂਜਾ ਸੂਆ ਹੀ ਭਾਜੀ ਇਹਦਾ ਜੇ।
ਹੱਥ ਲਾਓ, ਠੰਡੀ ਹੈ।
ਸੀਲ ਮੈਂ ਨਾ ਭਾਜੀ ਭਾਵੇਂ ਜਿੱਧਰੋਂ ਮਰਜ਼ੀ ਹੋ ਕੇ ਬੈਠ ਰਹੋ, ਠੰਡੀ ਇਹਨੂੰ ਪਤਾ ਹੀ ਕੁਝ ਨਹੀਂ ਹੈ ਕਿੱਦਾਂ ਸਿਰ ਅੱਡਾ ਜਿਆਦੀ ਸੀਲ ਆ।
ਅੱਛਾ ਜੀ, ਕੱਢਿਓ ਜੀ ਬਾਹਰ ਨੂੰ।
ਵੇਖੋ ਭਾਜੀ ਵੇਖੋ, ਕੁਆਲਿਟੀ ਬੜੀ ਇਹ ਚ।
ਚਲੋ ਬਾਹਰ।
ਬਹੁਤ ਚੰਗੀ ਵੱਛੀ, ਜਰਸੀ ਪਿਓਰ, ਪਿਓਰ ਜਰਸੀ।
ਹਾਂਜੀ ਹਾਂਜੀ। ਜਾਤ ਬਰੀਡ ਪਿਓਰ ਜਰਸੀ ਆ ਜੀ, ਪੰਜਾਬ ਵਾਲੀ ਆ ਜੀ ਭਾਜੀ ਨਹੀਂ ਜੀ।
ਆਹ ਵੇਖੋ, ਥਣ ਵੀ ਬਹੁਤ ਚੰਗਾ ਵੱਛੀ ਨੂੰ। ਜਾਂ ਆਉਂਦੇ ਆਉਂਦੇ ਆਉਂਦੇ।
ਭਾਜੀ ਜਿਆਦੀ ਚੰਗੀ ਆ।
ਇਹ ਆਹ ਵੇਖੋ ਵੱਛੀ ਨੇ ਥਣ ਵੇਖੋ ਲੱਗਾ ਕਿਵੇਂ।
ਆ ਵੇਖੋ ਭਾਜੀ ਬੂਥੀ ਬਾਥੀ ਵੱਛੀ ਦੀ।
ਆਹ ਵੇਖੋ।
ਆਹ ਵੇਖੋ ਥਣ ਵੇਖੋ ਕਿਹੜਾ ਲੱਗਾ ਇਹਨੂੰ।
ਥਾਂ ਤੁਹਾਨੂੰ ਭਾਜੀ ਜ਼ਿਆਦਾ ਚੰਗਾ। ਅਜੇ ਸੀਲ ਵੇਖੋ, ਕਿੱਧਰੋਂ ਮਰਜ਼ੀ ਬਹਿ ਜਾਓ, ਭਾਵੇਂ ਮਗਰੋਂ ਬਹਿ ਜਾਓ, ਜਿੱਥੋਂ ਮਰਜ਼ੀ ਬਹਿ ਜਾਓ, ਕੋਈ ਪਰਵਾਹ ਹੀ ਨਹੀਂ ਮੱਛੀ ਨੂੰ।
ਹਾਂ, ਠੰਡੀ ਸੀਲ ਫੁੱਲ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹਾਂਜੀ, ਇਹਦਾ ਦੱਸਿਓ ਜੀ।
ਇਹਨੇ ਭਾਜੀ ਪਹਿਲੇ ਸੂਇਆਂ ਦੇ ਘਰ ਵਾਲੇ ਕਹਿੰਦੇ ਆ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਇਆ ਵਾ,
ਠੀਕ ਹੈ, ਪੰਦਰਾਂ ਸੋਲਾਂ।
ਐਰਕਾ ਵੱਧ ਜਵਾਬੂਗੇ।
ਤੇ ਚਲੋ ਆਪਾਂ ਵੀਹ ਨਹੀਂ ਕਹਿੰਦੇ, ਆਪਾਂ ਚੱਲ ਕਹਿੰਦੇ ਪੰਦਰਾਂ ਸੋਲਾਂ ਕਿਲੋ ਹੁਣ ਵੀ ਕੋਈ ਸੇਵਾ ਕਰੇ ਤੇ ਚੋਲੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਾਫ ਸੁਥਰਾ ਡੰਗਰ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਦਾ ਮੁੱਲ ਭਾਜੀ ਜਾਇਜ਼ ਹੀ ਆ, ਪਚਵੰਜਾ ਦੀ ਦੇ ਦਈਏ।
ਦੱਸ ਦਿਓ ਜੀ। ਨਹੀਂ, ਜਾਇਜ਼ ਜਿਹਾ ਹੀ।
ਚੱਲ ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਛੱਡ ਦਾਂਗੇ ਵੀਰ ਜੀ, ਜੇ ਤੁਸੀਂ ਗਿਆਰਾਂ ਕਹਿੰਦੇ ਤੇ
ਹਜ਼ਾਰ ਛੱਡ ਦਿਓ ਹੋਰ।
ਦੋ ਛੱਡਦਾ ਯਾਰ।
ਠੀਕ ਹੈ, ਦੋ ਹਜ਼ਾਰ, ਦੋ ਘੱਟ ਪੰਜਾਹ ਦੇ।
ਯਾਰ ਦੋ ਛੱਡ ਦਾਂਗੇ ਭਾਜੀ, ਪਰ ਲੱਭਦੀਆਂ ਨਹੀਂ ਭਾਜੀ ਚੀਜ਼ਾਂ, ਤੁਹਾਨੂੰ ਪਤਾ ਇਹ ਚੀਜ਼ਾਂ ਘੱਟ ਲੱਭਦੀਆਂ।
ਠੀਕ ਹੈ, ਹਾਂਜੀ, ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਹੈ।
ਵੇਖੋ ਭਾਜੀ, ਪਿਓਰ ਜਰਸੀ ਭਾਜੀ, ਜੇ ਕੋਈ ਇੱਥੇ ਆ ਕੇ ਦੇਣੇ ਭਾਜੀ ਦੋ ਤਿੰਨ ਦਿਨ ਖੜਦੀ ਆ, ਭਾਵੇਂ ਹੋ ਸਕਦਾ ਰਾਤ ਨੂੰ ਵੀ ਸੂਬੇ।
ਵੱਛੀ ਤੇ ਬਹੁਤ ਚੰਗੀ ਆ। ਹਾਂ, ਪਿਓਰ ਜਰਸੀ। ਹਾਂਜੀ ਹਾਂਜੀ। ਹਾਂ ਹਾਂ, ਪਿਓਰ ਜਰਸੀ ਆ ਵੇਖੋ ਜੀ।
ਹਾਂਜੀ ਹਾਂਜੀ, ਉੱਪਰੇ ਥਾਂ ਆਈ ਆ। ਹਾਂਜੀ ਹਾਂਜੀ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਤੇ।